ਇਲਾ ਦੇ ਮੈਂ ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਬੜੇ ਇੱਕ ਛੋਟੇ ਜਿਹੇ ਮੈਸੇਜ ਸ਼ਾਰਟ ਟਾਈਮ ਦੇ ਉੱਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਮੈਂ ਸਾਰੀ ਪ੍ਰੈਸ ਦਾ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਸ तहे ਦਿਲੋਂ ਧੰਨਵਾਦ ਕਰਦਾ ਦੂਸਰਾ ਮੈਂ ਦੱਸਣਾ ਚਾਹੁੰਦਾ ਦੇਖੋ ਸਹਿਬ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਵਸਾਈ ਨਗਰੀ ਆ ਔਰ ਮਹਾਰਾਜ ਪੰਚਮ ਪਾਦਸ਼ਾ ਸ਼ਹੀਦਾ ਦੇ ਸਰਤਾਜ ਇਹ ਉਹਨਾਂ ਦੀ ਵਸਾਈ ਨਗਰੀ ਆ ਔਰ ਜਿੱਥੋਂ ਤੱਕ ਅੱਜ ਜਿਸ ਕੰਮ ਲਈ ਜਿਸ ਅਹਿਮ ਕੰਮ ਲਈ ਆਪਾਂ ਇਕੱਠੇ ਹੋਏ ਆ ਉਹ ਆ ਸ਼ਹਿਰ ਦੀ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ ਇੱਥੋਂ ਦੀ ਡਿਵੈਲਪਮੈਂਟ ਕਰਨੀ ਇੱਥੋਂ ਜੋ ਸੜਕਾਂ ਦੇ ਮਸਲੇ ਨੇ ਵੱਖ-ਵੱਖ વોર્ਡਾਂ ਦੇ ਕਿਉਂਕਿ ਹਾਲੇ ਪਿੱਛੇ ਹੀ ਕਾਉਂਸਲ ਦੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਜਿਹੜੇ ਜਿਹੜੇ ਜਨਤਾ ਦੇ ਮਸਲੇ ਸੀਗੇ ਉਹ ਜਿਹੜੇ ਆ ਉਹ ਅਸੀਂ ਅੱਜ ਤੁਹਾਡੇ ਸਾਹਮਣੇ ਹੋਵਾਂਗੇ ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ ਜਿੱਥੇ ਪਾਰਕਾਂ ਦੇ ਮਸਲੇ ਨੇ ਉਥੇ ਲਾਈਟਾਂ ਦੇ ਵੀ ਮਸਲੇ ਨੇ ਉਥੇ ਮੇਨ ਰੋਡਸ ਜਿਹੜੀਆਂ ਨੇ ਉਨ੍ਹਾਂ ਦੇ ਮਸਲੇ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰ ਦਵਾਂ ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਜਦੋਂ ਜਦੋਂ ਸ਼ਹਿਰ ਵਾਲਿਆਂ ਨੇ ਇਲਾਕੇ ਵਾਲਿਆਂ ਨੇ ਮੇਰੇ ਸਿਰ ਤੇ ਉੱਤੇ ਹੱਥ ਰੱਖਿਆ ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜਾਈਆਂ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ ਜਿਵੇਂ ਕਿ ਤੁਸੀਂ ਪਹਿਲਾਂ ਵੀ ਵੇਖਿਆ ਹੋਊਗਾ ਕਿ ਇਸ ਸ਼ਹਿਰ ਦੇ ਵਿੱਚ ਇੱਕ ਸਿੰਗਲ ਸੜਕ ਹੁੰਦੀ ਸੀ ਔਰ ਤੁਹਾਡੀ ਮੇਰ ਹੋਈ ਸੰਗਤ ਦੀ ਮੇਰ ਹੋਈ ਇਹ ਥਰੂ ਐਂਡ ਥਰੂ ਸਾਰਾ ਤਰਨਤਨ ਸ਼ਹਿਰ ਦੇ ਵਿੱਚ ਦੀ ਚਾਰ ਮਾਰਗੀ ਜਿਹੜਾ ਇਹ ਰਸਤਾ ਬਣਾਇਆ ਗਿਆ ਇੱਥੇ ਬਸ ਨਹੀਂ ਇਤੋਂ ਦੇ ਪੁਲਾ ਪੁਲਾਂ ਦੀ ਬਹੁਤ ਖਸਤਾ ਹਾਲਤ ਸੀ ਔਰ ਜਿਹੜਾ ਇੱਕ ਰੋਹੀ ਵਾਲਾ ਪੁਲਿਆ ਇੱਕ ਇਦੇ ਪਿੱਛੇ ਜਦੋਂ ਆਪਾਂ ਸੇਂਟ ਫਰਾਂਸਿਸ ਸਕੂਲ ਨੂੰ ਜਾਂਦਾ ਉਸ ਇਹ ਦੋ ਮੇਨ ਪੁਲ ਸੀਗੇ ਜਿਨ੍ਹਾਂ ਦੇ ਉੱਤੋਂ ਮੇਰਾ ਖਿਆਲ ਆ ਵੀ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਸੀ ਕਿ ਉਹ ਜਿਹੜਾ ਆ ਉਤੇ ਮੁੜ ਕੇ ਪਰਮਾਤਮਾ ਦੀ ਮਿਹਰ ਨਾਲ ਉਹਨਾਂ ਨੂੰ 6-6 ਮਾਰਗ ਬਣਾਇਆ ਗਿਆ 4-4 ਮਾਰਗ ਨਹੀਂ 6-6 ਜਿਹੜਾ ਔਣ ਵਾਲੇ ਜਿਹੜੇ 50 ਸਾਲ 100 ਸਾਲ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ ਟ੍ਰੈਫਿਕ ਦਾ ਕੋਈ ਜਿਹੜਾ ਜਾਮ ਲੱਗਦੇ ਸੀਗੇ ਉਹ ਤੁਹਾਡੇ ਸਾਹਮਣੇ ਉਹ ਵੀ ਮਸਲੇ ਹੱਲ ਕੀਤੇ ਜਿੱਥੋਂ ਤੱਕ ਪਾਰਕਾਂ ਦਾ ਸਵਾਲ ਆ ਪਾਰਕਾਂ ਜਿਹੜੀਆਂ ਅਪਗ੍ਰੇਡ ਕੀਤੀਆਂ ਗਈਆਂ ਸੀਗੀਆਂ ਠੀਕ ਹੈ ਪਿਛਲੇ ਸਮੇਂ ਦੇ ਵਿੱਚ ਉਹ ਇੰਗੋਲੀਆਂ ਗਈਆਂ ਪਰ ਉਹ ਵੀ ਜਿਹੜਾ ਆ ਹੁਣ ਜਿਹੜੇ ਆ ਮਸਲੇ ਹੱਲ ਹੋਣਗੇ ਔਰ ਸਾਰਨੂੰ ਐਮ ਗੱਲੇ ਆ ਕਿ ਮੈਂ ਪਰਸੋ ਵੀ ਇਹ ਜ਼ਿਕਰ ਕੀਤਾ ਸੀਗਾ ਜਦੋਂ ਪਰਸੋ ਰੈਲੀ ਹੋਈ ਸੀ ਸਾਰੇ ਤੁਸੀਂ মিডিਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਬੜੀ ਸਾਫ਼ ਸੁਥਰੀ ਨਿਗਾਰਾ ਵੇਖ ਕੇ ਆਪਣੀ ਨਿਗਾਰਾ ਵੇਖ ਕੇ ਉਹਨੂੰ ਬੜੇ ਤਰੀਕੇ ਨਾਲ ਕਿਉਂਕਿ ਲੋਕਾਂ ਤੱਕ ਪਹੁੰਚਾਉਣਾ ਤੁਹਾਡਾ ਹੀ ਕੰਮ ਹੁੰਦਾ ਆ ਔਰ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਉਹ ਸਾਰੀਆਂ ਗੱਲਾਂ ਲਿਖੀਆਂ ਵੀ ਅਖਬਾਰਾਂ ਚ ਮੈਂ ਧੰਨਵਾਦ ਕਰਦਾ ਔਰ ਦੂਸਰਾ ਇਹ ਮੈਂ ਕਹਿਣਾ ਕਿ ਉਹ ਦਿਨ ਵੀ ਮੈਂ ਜ਼ਿਕਰ ਕੀਤਾ ਸੀ ਅਸੀਂ ਆਪਣੀ ਸਮੱਸਿਆ ਮੁੱਖ ਮੰਤਰੀ ਪੰਜਾਬ ਸਾਬਕਵਾਨ ਸਿੰਘ ਜੀ ਮਾਨ ਨੂੰ ਅਸੀਂ ਉਹਨਾਂ ਦੀ ਸੱਚਜੀ ਗਵਾਹੀ ਜਿਹੜੀ ਅੱਜ ਚੱਲ ਰਹੀ ਆ ਪੰਜਾਬ ਦੇ ਵਿੱਚ ਅਸੀਂ ਆਪਣੀਆਂ ਸ਼ਹਿਰ ਦੀਆਂ ਇਹ ਮੁਸ਼ਕਲਾਂ ਦੱਸੀਆਂ ਸੀ ਕਿਉਂਕਿ ਇੱਥੋਂ ਦੇ ਆ ਰੋਡਸ ਦਾ ਇਨਫਰਾਸਟ੍ਰਕਚਰ ਰੋਡਸ ਦੀਆਂ ਕੋਈ ਜਿਹੜੀਆਂ ਵਾਰਡਸ ਜਾਂ ਕੋਈ ਗਲੀਆਂ ਦੀਆਂ ਨਾਲੀਆਂ ਦੀ ਸੀਵਰੇਜ ਦੀ ਈਵਨ ਔਰ ਖਾਸ ਕਰਕੇ ਜਿਹੜੇ ਬਾਹਰਲੇ ਏਰੀਏ ਨੇ ਜਿਹੜੇ ਨਵੇਂ ਡਿਵੈਲਪ ਏਰੀਏ ਹੋਏ ਆ ਜਿੱਥੇ ਹਲ ਕਾਉਂਸਲ ਦੀਆਂ ਇਲੈਕਸ਼ਨਾਂ ਹੋਈਆਂ ਨੇ ਉਨਾ ਏਰੀਆ ਬਾਰੇ ਵੀ ਅਸੀਂ ਜ਼ਿਕਰ ਕੀਤਾ ਸੀ ਔਰ ਮੈਂ ਇਹ ਖੁਸ਼ੀ ਮਹਿਸੂਸ ਕਰਦਾ ਇਹ ਗੱਲ ਕਰਨ ਤੋਂ ਮੈਂ ਰਹਿ ਨਹੀਂ ਪਾਰਿਆ ਕਿ ਸਭ ਭਗਵੰਤ ਸਿੰਘ ਜੀ ਮਾਨ ਦੀ ਸੱਚੀ ਗਵਾਹੀ ਦੇ ਵਿੱਚ ਤਰਨਤਨ ਸ਼ਹਿਰ ਨੂੰ 35.5 ਕਰੋੜ ਰੁਪਇਆ ਜਿਹੜਾ ਆ ਉਹ ਤਰਨਤਨ ਸ਼ਹਿਰ ਦੀ ਨੁਹਾਰ ਬਦਲਣ ਲਈ ਦਿੱਤਾ ਗਿਆ ਇੱਥੇ ਬਸ ਨਹੀਂ ਹੋਰ ਵੀ ਜਿਹੜੇ ਮਸਲੇ ਨੇ ਜਿਵੇਂ ਕਿ ਮੇਨ ਕੋਈ ਸਾਡਾ ਰੇਲਵੇ ਕੋਈ ਲਾਈਨ ਦਾ ਜਿਹੜਾ ਸ਼ਹਿਰ ਦੇ ਵਿੱਚੋਂ ਮਸਲਾ ਉਹ ਵੀ ਉਹਨਾਂ ਨੂੰ ਜ਼ਿਕਰ ਕੀਤਾ ਗਿਆ ਪਰ ਦੇਖੋ ਇਮੀਡੀਏਟਲੀ ਜਿਹੜਾ ਮਸਲਾ ਹੱਲ ਹੋ ਸਕਦਾ ਸੀ ਉਹ ਉਹਨਾਂ ਨੇ 35.5 ਕਰੋੜ ਦੇ ਕੇ ਔਰ ਇਹ ਕੋਈ ਛੋਟੀ ਰਕਮ ਨਹੀਂ ਮੈਂ ਕਹਿੰਦਾ ਅੱਜ ਤੱਕ ਤਰਨਤਾਰਨ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੁਝ ਦਿਨਾਂ ਦੇ ਵਿੱਚ ਕੁਝ ਮਤਲਬ ਕਹਿ ਲੋ 48 ਘੰਟਿਆਂ ਚ 72 ਘੰਟਿਆਂ ਚ ਇਹ ਗਿਣ ਲਓ ਇਹ ਸਾਰੇ ਸਾਡੇ ਟੈਂਡਰ ਵੀ ਲੱਗ ਚੁੱਕੇ ਨੇ ਕੰਪਲੀਟ ਹੋ ਚੁੱਕੇ ਨੇ ਔਰ ਅੱਜ ਜਿਹੜੇ ਕੰਮ ਐ ਤਾਂ ਤੁਹਾਨੂੰ ਖੇਚਲ ਦਿੱਤੀ ਇਹ ਅੱਜ ਆਪਾਂ ਕੰਮ ਕਰਨੇ ਅੱਜ ਖੁਸ਼ੂ ਸ਼ੁਰੂ ਕਰਨ ਜਾ ਰਹੇ ਆ ਕੱਲੇ ਕੱਲੇ ਵੋਟ ਦਾ ਕੱਲੀ ਕੱਲੀ ਪਾਰਕ ਨੂੰ ਸਵਾਰਿਆ ਜਾਊਗਾ ਸੜਕਾਂ ਦੇ ਉੱਤੇ ਜੇ ਸੜਕਾਂ ਟੁੱਟੀਆਂ ਨੇ ਉਹਨਾਂ ਨੂੰ ਨਵੇਂ ਸਿਰੇ ਬਣਾਇਆ ਜਾਊਗਾ ਜੇ ਸੀਵਰੇਜ ਦਾ ਕੋਈ ਸਿਸਟਮ ਨਹੀਂ ਸਹੀ ਉਹ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਊਗਾ ਇੱਥੋਂ ਤੱਕ ਕਿ ਸੁਪਰ ਸ਼ਕਰ ਮਸ਼ੀਨਾ ਜਿਹੜੀਆਂ ਨੇ ਉਹਨਾਂ ਲਈ ਵੀ ਸਾਨੂੰ ਪੈਸੇ ਆ ਚੁੱਕੇ ਨੇ ਸਾਨੂੰ ਕਿਸੇ ਤੇ ਨਿਰਭਰ ਦੀ ਹੋਣ ਦੀ ਲੋੜ ਨਹੀਂ ਸੋ ਇਹ ਜਿਹੜੀਆਂ ਚੀਜ਼ਾਂ ਨੇ ਅੱਜ ਮੈਂ ਸਾਡੇ ਕਾਉਂਸਲਰ ਸਹਿਬਾਨ ਬੋਰਡਾਂ ਦੇ ਇੰਚਾਰਜ ਸਹਿਬਾਨ ਸਾਰੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਹਿਬਾਨ ਅਸੀਂ ਸਾਰੇ ਅੱਜ ਇਸ ਗੱਲ ਲਈ ਖੁਸ਼ੀ ਮਹਿਸੂਸ ਕਰਦੇ ਆ ਕਿ ਅੱਜ ਤੁਹਾਡੇ ਸਾਹਮਣੇ ਇਹ ਚੀਜ਼ਾਂ ਜਿਹੜੀਆਂ ਰੱਖੀਆਂ ਜਾਣ ਔਰ ਅੱਜ ਇੱਕ ਨਵੀਂ ਸ਼ੁਰੂਆਤ ਸਾਬ ਸ੍ਰੀ ਗੁਰਜਰਜਨਦੇਵ ਪਾਸ਼ਾ ਦੀ ਨਗਰੀ ਲਈ ਇਹ ਨਵੀਂ ਸ਼ੁਰੂਆਤ ਹੋ ਰਹੀ ਆ ਤੇ ਇਹਦੇ ਦੇ ਵਿੱਚ ਅਸੀਂ ਤੁਹਾਨੂੰ ਇਹ ਕਲੀਅਰ ਦੱਸਣਾ ਚਾਹੁੰਦੇ ਕਿ 35 ਕਰੋੜ ਤੇ 50 ਲੱਖ ਰੁਪਇਆ ਤਰਨਤਾਰਨ ਦੇ ਵਿੱਚ ਇਹ ਲੱਗੇਗਾ ਐਨੀ ਕੁਐਸਚਨ ਜੀ ਸਰ ਜਿੱਤਰਾ ਵੀ ਕਿੰਨੇ ਜੀ ਕੰਮ ਨੇ ਐਮਸੀ ਕੋ ਜਾਏਗਾ ਕਿਉਂਕਿ ਜਿਹੜੇ ਆ ਹੁਣ ਸ਼ੋਮਨੀ ਅਕਾਲੀ ਦਲ ਦੇ ਨਾਲ ਚੱਲ ਗਏ ਨੇ ਕੀ ਕੰਮ ਉਹਨਾਂ ਦੇ ਵੀ ਹੋਣਗੇ ਜਾਂ ਫਿਰ ਦੇਖੋ ਮੈਂ ਅੱਗੇ ਜ਼ਿਕਰ ਕੀਤਾ ਸੀ ਦੇਖੋ ਕੋਈ ਐਮਸੀ ਸਹਿਬਾਨ ਆਉਣ ਨਾ ਆਉਣ ਤਕਰੀਬਨ ਤੁਸੀਂ ਵੇਖੋਗੇ ਕਿ ਮੈਜੋਰਟੀ ਜਿਹੜੀ ਆ ਉਹ ਐਮਸੀ ਸਹਿਬਾਨ ਕੋਈ 4-5 ਵਿਚਾਰੇ ਹੈਗੇ ਨੇ ਉਹਨਾਂ ਬਾਰੇ ਮੈਂ ਕਹਿ ਨਹੀਂ ਸਕਿਆ ਸਕਦਾ ਉਹ ਵੀ ਆਉਣ ਅਸੀਂ ਵੀ ਆਂਦੇ ਆ ਵੀ ਉਹ ਵੀ ਕੰਮ ਕਰਾਉਣ ਆਪਣੇ ਵਾਰਡਾਂ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਆ ਇਹ ਜਨਤਾ ਨੇ ਉਹਨਾਂ ਤੱਕ ਉਹਨਾਂ ਨੂੰ ਫਤਵਾ ਦੇ ਕੇ ਜਿਤਾਇਆ ਤੇ ਸਾਡੇ ਲਈ ਤੇ ਦਰਵਾਜ਼ੇ ਖੁੱਲੇ ਆ ਅਸੀਂ ਤੇ ਕਿਸੇ ਨੂੰ ਨਾ ਕੀਤੀ ਨਹੀਂ ਇਹ ਤੇ ਦੇਖੋ ਕੋਈ ਕੰਮਕਾਜ ਕਰਕੇ ਕੋਈ ਰਜਾਇਆ ਕਰਕੇ ਕੋਈ ਹੋ ਸਕਦਾ ਨਾ ਆ ਹੋਵੇ ਪਰ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਸਾਡੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿਸੇ ਨੂੰ ਕੋਈ ਨਾ ਨਹੀਂ ਅਸੀਂ ਸਮੁੱਚੇ ਤਰਨਤਾਰਨ ਦੀ ਡਿਵੈਲਪਮੈਂਟ ਕਰਾਉਣੀ ਹੈ ਸਾਰੇ ਸਾਰੇ ਕਲੋਨੀ ਚਰ ਕਲੋਨੀਆਂ ਅੱਧੁੱਝ ਛੱਡ ਕੇ ਭੱਜ ਗਏ ਆ ਉਹ ਕਲੋਨੀਓਂ ਦਾ ਵਾਸਪੀਆਂ ਉਹਨਾਂ ਦੇ ਵਿੱਚ ਵੀ ਵਿਕਾਸ ਕਾਰਜ ਚੱਲੇ ਦੇਖੋ ਮੈਂ ਇੱਕ ਕਲੀਅਰ ਕਟ ਗੱਲ ਦੱਸਾਂ ਜੀ ਇਹ ਜਿੰਨੇ ਵੀ ਪੈਸੇ ਆਏ ਆ ਇਹ ਪੈਸੇ ਜਿਹੜੇ ਆ ਉਹ ਉਹਨਾਂ ਵੋਟਾਂ ਲਈ ਆ ਜਿੱਥੇ ਇਲੈਕਸ਼ਨ ਹੋਈ ਆ ਜਿੱਥੇ ਇਲੈਕਸ਼ਨ ਹੋਈ ਨਹੀਂ ਜਿਹੜੇ ਇਸ ਇਲੈਕਸ਼ਨ ਦੇ ਵਿੱਚ ਜਿਹੜੀਆਂ ਵੋਟਾਂ ਹੀ ਨਹੀਂ ਆਗੀਆਂ ਉਹ ਅਸੀਂ ਬਾਹਰ ਲਈ ਹੁਣ ਪਿੰਡਾਂ ਦੇ ਵਿੱਚ ਤੇ ਉਹਨਾਂ ਦੀ ਡਿਵੈਲਪਮੈਂਟ ਲਈ ਪੈਸੇ ਵੱਖਰੇ ਆ ਜੀ ਜਿਹੜੀ ਕੋਈ ਵਿਹਤੀ ਏਰੀਆ ਉਹਨਾਂ ਦੀਆਂ ਲਿੰਕ ਰੋਡਸ ਦੇ ਪੈਸੇ ਵੱਖਰੇ ਨੇ ਇਹ ਸਿਰਫ ਤੇ ਸਿਰਫ ਮਿਨਿਸਪਲ ਕਾਉਂਸਲ ਦੇ ਵਿੱਚ ਜਿਹੜੀ ਏਰੀਆ ਪੈਂਦਾ ਇਹ ਉਹਦੇ ਲਈ ਪੈਸੇ ਹੋਰ ਮਿਨਿਸਪਲ ਪਰ ਉਹਦੀਆਂ ਵਿੱਚ ਸ਼ਹਿਰ ਦੇ ਵਿੱਚ ਸਰ ਮਿਨਿਸਪਲ ਪਰਪਸ ਦੇ ਵਿੱਚ ਹੀ ਆਉਂਦੀ ਗਲੋਡੀਆਂ ਪਰ ਉਹਨਾਂ ਨੂੰ ਉਹ ਡਿਵਰਟਮੈਂਟ ਨਹੀਂ ਹੋ ਰਹੀ ਕਹਿ ਰਹੇ ਰੀਜ਼ਨ ਇਹ ਹੈ ਕਿ ਪੁੱਡਾ ਬਦਵਾ ਜੀ ਪੂਰੀ ਮਜੂਰ ਨਹੀਂ ਹੋਈ ਜੀ ਦੇਖੋ ਇਸ ਮੈਨੂੰ ਇਸ ਚੀਜ਼ ਬਾਰੇ ਹੁਣ ਜ਼ਿਆਦਾ ਨਹੀਂ ਮੈਂ ਯੂ ਸਰਬ ਨੂੰ ਕਹੂੰਗਾ ਵੀ ਉਹ ਕਲੈਰਿਟੀ ਕਰ ਲੈਣ ਬਾਕੀ ਜੋ ਜਿੱਥੋਂ ਤੱਕ ਵੀ ਮਿਨਿਸਪਲ ਕਮੇਟੀ ਦੀ ਹੱਦ ਪੈਂਦੀ ਆ ਉਦੇ ਵਿੱਚ ਡਿਵੈਲਪਮੈਂਟ ਹੋਣੀ ਹੋਣੀ ਹੈ ਜਿੱਥੇ ਕੋਈ ਦੂਜੀ ਉੱਤੇ ਸੀਵਰੇਜ ਵੀ ਪੈਣੇ ਆ ਉੱਥੇ ਸੜਕਾਂ ਵੀ ਬਣਨੀਆਂ ਨੇ ਉੱਥੇ ਜੋ ਉੱਥੋਂ ਦੀ ਜਨਤਾ ਕਹੂਗੀ ਸਾਡੇ ਕਾਉਂਸਲਰ ਜਿੱਤ ਕੇ ਆਏ ਨੇ ਉੱਥੇ ਕੰਮ ਹੋਣਗੇ ਕੋਈ ਦੂਜੀ رائے ਨਹੀਂ ਸਗੋ ਤੁਸੀਂ ਦੱਸ ਦਿਓ ਜੇ ਕੋਈ ਕੰਮ ਹੋਣ ਵਾਲਾ ਤੁਸੀਂ ਵੀ ਦੱਸ ਦਿਓ ਅਸੀਂ ਉੱਥੇ ਕਰਾ ਦੇਾਂਗੇ ਤੁਸੀਂ ਤੁਸੀਂ ਜੋਡੇਵੀਰ ਤੂੰ ਮੈਨੂੰ ਦੱਸ ਕਿੱਥੇ ਕੰਮ ਕਰਾਉਣ ਵਾਲਾ ਉੱਥੇ ਲਾ ਦੇਾਂਗੇ ਇਹ ਸਾਡਾ ਭਰਾ ਆ ਜੀ ਬਿਲਕੁਲ ਵਸ ਪਈ ਹੈ ਤੁਸੀਂ ਤੁਸੀਂ ਜੋਡੇਵੀਰ ਤੂੰ ਮੈਨੂੰ ਦੱਸ ਕਿੱਥੇ ਕੰਮ ਕਰਾਉਣ ਵਾਲਾ ਉੱਥੇ ਲਾ ਦੇਾਂਗੇ ਹੈ ਹੈ ਨਹੀਂ ਅਦਰ ਮਹਿੰਦਰਾ ਐਂਡ ਪਲੇਅ ਦੀ ਬਣਾਉਣਾ ਮੈਂ ਕਾਫੀ ਹੋਟਲ ਲੈ ਗਿਆ ਵਾ ਨੰਬਰ ਉਸ ਦਾ 3 ਆਂਦੀ ਆ ਲੇਕਿਨ ਉੱਥੇ ਪੂਰੀ ਰਿਪੋਰਟ ਨਹੀਂ ਹੋ ਰਹੀ ਸਰ ਕੋਈ ਗੱਲ ਨਹੀਂ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਜੀ ਉੱਥੇ ਵੀ ਕਰਾ ਦੇਾਂਗੇ ਜੀ ਮੈਨੂੰ ਜਿਹੜਾ ਦੇਖੋ ਮੀਡੀਆ ਮੀਡੀਆ ਦੇ ਸਾਹਮਣੇ ਹੋਣ ਦਾ ਮਤਲਬ ਇਹੋ ਹੀ ਹੁੰਦਾ ਵੀ ਮੀਡੀਆ ਵਾਲੇ ਭਰਾ ਜੋ ਇਹ ਵੀ ਹੁਕਮ ਕਰਨਗੇ ਉਹ ਵੀ ਹੋਊਗਾ ਜੋ ਜਿੱਥੇ ਤੁਸੀਂ ਰਹਿੰਦੇ ਜੇ ਉਹਨੂੰ ਵੀ ਵਧੀਆ ਸਾਫ਼ ਸੁਥਰੀ ਜਗ੍ਹਾ ਬਣਾ ਦੇਾਂਗੇ ਹੋਰ ਦੱਸੋ ਸਰ ਇੱਕ ਤੁਹਾਡੇ ਕੋਲ ਇਹ ਬ੍ਰਿਫ ਕੀਤਾ ਸੀ ਜਦੋਂ ਮੁਕਵਾਨੇ ਸਾਹਿਬ ਉੱਤੇ ਖੜੇ ਦੇਖ ਕੀਤਾ ਗਿਆ ਸੀ ਕਿ ਫੋਨ ਆਉਂਦੇ ਨੇ ਔਰ ਫੋਨ ਆਨ ਕੇ ਅਮ ਆਪਣੇ ਜਿਹੜੇ ਤੁਹਾਡੇ ਨਾਲ ਦੇ ਆ ਗਏ ਨੇ ਜ ਜਨਾਂ ਨੂੰ ਭੁਗਾਇਆ ਜਾ ਰਿਹਾ ਜਾਂ ਨਾਲ ਆਉਣ ਵਾਸਤੇ ਦੇਖੋ ਅੱਜ ਦਾ ਮੇਰੀ ਬੇਰਦੀ ਆ ਜੀ ਵਿਜੇ ਜੀ ਇਹ ਅੱਜ ਦਾ ਵਿਸ਼ਾ ਨਹੀਂਗਾ ਜਿੱਦਣ ਉਹ ਵਿਸ਼ਾ ਹੋ ਉਹਦਣ ਮੈਂ ਫੇਰ ਕਰ ਦੂੰਗਾ ਅੱਜ ਦਾ ਵਿਸ਼ਾ ਡਵੈਲਪਮੈਂਟ ਅੱਜ ਦਾ ਵਿਸ਼ਾ ਸ਼ਹਿਰ ਅੱਜ ਦਾ ਵਿਸ਼ਾ ਹੈ ਮਤਲਬ ਇਹਨੂੰ ਸੁੰਦਰੀ ਕਰਨ ਬਣਾਉਣਾ ਜੋ ਉਹ ਵਿਸ਼ਾ ਹੋ ਉਹ ਤੁਹਾਡੇ ਸਾਹਮਣੇ ਹੋ ਹੀ ਜਾਊਗਾ ਹਾਂਜੀ ਇੱਕ ਮਿੰਟ ਜੀ ਇੱਕ ਮਿੰਟ ਹਾਂਜੀ ਉਸਾ ਜਿਹੜੇ ਫੰਡ ਆ ਰਹੇ ਆ ਉਹ ਕੋਲੋਂ ਤੋਂ ਲੱਗਣੇ ਸ਼ੁਰੂ ਹੋ ਜਾਣਗੇ ਆ ਹੁਣ ਮੈਂ ਸ਼ੁਰੂ ਕਰਨ ਲੱਗਾ ਜੀ ਸੜਕਾਂ ਮੈਨੂੰ ਵੱਟ ਤੋਂ ਵੱਟ ਇੱਥੋਂ ਉੱਠ ਕੇ ਪਹਿਲਾ ਟਾਕੀ ਲਾਉਣ ਜਾਣਾ ਜੀ ਰਿਬਨ ਕਟਣ ਜਾਣਾ ਕਿਹੜੇ ਕਿਹੜੇ ਮੇਜਰ ਕੰਮ ਹੈਗੇ ਕਿੰਨੀ ਕਿੰਨੀ ਗ੍ਰਾਂਟ ਲੱਗੇਗੀ ਉੱਤੇ ਦੇਖੋ ਉਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਰੋਡਸ ਮੇਨ ਰੋਡਸ ਇਨਫਰਾਸਟ੍ਰਕਚਰ ਆ ਉਹ ਸੜਕਾਂ ਉਹ ਜਿਵੇਂ ਹੁਣ ਤੇ ਆਪਣੇ ਟਿਪਸ ਦੇ ਉੱਤੇ ਹੀ ਆ ਜਿਵੇਂ ਅ ਸਚਖੰਡ ਰੋਡ ਆ ਜਿਵੇਂ ਨੂਰ ਦੀ ਅਡੇ ਵਾਲੀਆਂ ਰੋਡਸ ਨੇ ਕੁਝ ਹੋਰ ਰੇਲਵੇ ਰੋਡ ਆ ਜਾਂ ਜਿੱਥੇ-ਜਿੱਥੇ ਉਹ ਸਾਰਿਆ ਇਹ ਅਫੀਸਰ ਸਾਹਿਬਾਨ ਨੇ ਸਾਰਾ ਉਹਦਾ ਲੇਆਉਟ ਬਣਾਇਆ ਆ ਪਲਾਨ ਆਊਟ ਕੀਤਾ ਆ ਉਹ ਸਾਰਾ ਜਿਹੜਾ ਕੰਪਲੀਟ ਹੋਊਗਾ ਕੋਈ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਨੁੱਕਰ ਦਿਸੂ ਵੀ ਨਹੀਂ ਜਿੱਥੇ ਕੰਮ ਨਾ ਹੋਊਗਾ ਇਹਦਾ ਪਾਰਟੀ ਦੇ ਵੱਡੀ ਜ਼ਿੰਮੇਵਾਰੀ ਰੱਖਦੀ ਆ ਧੰਵਾਦ ਦੇ ਜਿਹੜਾ ਚਾਹੂ ਕਿ ਵੱਡੀ ਜ਼ਿੰਮੇਵਾਰੀ ਮਿਲੀ ਹੈ ਹੁਣ ਜਿਮੜੀ ਤੋਂ ਲਈ ਚੋਣ ਪ੍ਰਚਾਰ ਤੇ ਲਈ ਪਿੰਡਾਂ ਦੇ ਵਿੱਚ ਜਾਣਾ ਕੀ এজেন্ডਾ ਰਹਿਣ ਵਾਲਾ ਕੀ ਜਿਹੜਾ ਉਹ ਲਕਸ਼ਿਆ ਦੇਖੋ ਜੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਜ਼ਿੰਮੇਵਾਰੀ ਨਿਭਾਵਾਗੇ ਵੀ ਔਰ ਤੁਹਾਡੇ ਸਾਹਮਣੇ ਇਹ ਜ਼ਿੰਮੇਵਾਰੀ ਵਾਲਾ ਕੰਮ ਹੀ ਆ ਜਿਹੜਾ ਰੋਡਸ ਹੁਣ ਬਣ ਜਾ ਰੀਆਂ ਨੇ ਇਹ ਜ਼ਿੰਮੇਵਾਰੀ ਵਾਲਾ ਕੰਮ ਹੈ ਨਾ ਜ਼ਿੰਮੇਵਾਰੀ ਨਿਭਾਵਾਂਗੇ ਜੀ ਪੂਰੀ ਸਭ ਨੂੰ ਇੱਕ ਸਾਰਾ ਦੋਈ ਤੇ ਪੂਰੇ ਵਾਲਾ ਧੰਮ ਹੈਗਾ ਜੀ ਬਾਸਲਾ ਸਸਕਾ ਰੋਡ ਉਸ ਤੋਂ ਲੈ ਕੇ ਵੀ ਉੱਥੋਂ ਦੇ ਲੋਕਾਂ ਦੀ ਅਪੀਲ ਹੈ ਕਿ ਉਹ 90 ਸਾਲ ਤੋਂ ਕਿੰਦਾ ਸਟੱਟ ਲੱਗਾ ਸੀ ਅਜੇ ਵੀ ਉਹ ਅਧਿਆ ਹੋਇਆ ਉੱਥੇ ਦੇਖੋ ਮੇਰੀ ਬੇਨਤੀ ਹੈ ਜੀ ਉਹ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਜਿਹੜਾ ਡੰਪ ਆ ਦੇਖੋ ਇਸ ਗੱਲ ਨੂੰ ਤੁਸੀਂ ਵੀ ਕਈ ਵਾਰਾ ਮੀਡੀਆ ਹੋਰ ਤਰੀਕੇ ਨਾਲ ਲੈ ਲੈਂਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੰਪ ਜਿਹੜਾ ਇੱਥੋਂ ਸ਼ਿਫਟ ਕੀਤਾ ਜਾਵੇ ਕਿਉਂਕਿ ਸ਼ਹਿਰ ਦੇ ਵਿੱਚ ਇਹ ਗੰਦਗੀ ਦੇ ਜਿਹੜੇ ਢੇਰ ਆ ਇੱਥੋਂ ਬਾਹਰ ਲੈ ਜਾਣਾ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ